Dimpy Chand Bhan MLA ਦੀ ਇਲੈਕਸ਼ਨ 'ਚ ਖੜ ਗਿਆ।
ਮਾਨਕਲੀ।
ਉਹਦੇ ਜਿੱਤਣ ਦੇ 100% ਚਾਂਸ ਸੀ। ਸੁੱਖੀ ਰੰਧਾਵੇ ਦਾ ਪਿਓ ਸੰਤੋਖ ਸਿੰਘ ਰੰਧਾਵਾ, ਗਾਤਰਾ ਉਹਨੇ ਵੀ ਠੋਕਿਆ, ਬਲੂ ਸਟਾਰ ਐਕਸ਼ਨ ਹੋਇਆ, ਕਤਲੇਆਮ ਤੇ ਲੱਡੂ ਵੰਡੇ ਉਹਨੇ।
ਝੂਠੇ ਐਨਕਾਊਂਟਰ ਹੋਏ, ਜਸਵੰਤ ਸਿੰਘ ਖਾਲੜਾ ਉਹਨਾਂ ਨੇ ਜਿਹੜਾ ਉਹਨਾਂ ਦੀ ਸਾਰੀ ਪੈਰਵਾਈ ਕੀਤੀ।
ਜਦੋਂ ਲੱਭੇ ਆ ਉਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਨੂੰ ਮਾਰ ਦਿੱਤਾ। ਬਾਦਲ ਨੇ ਤੇ ਸਾਰਾ ਰਿਕਾਰਡ ਜੋ ਕੇਸਾਂ ਸੀ ਠੱਪ ਕਰਤੀਆਂ। ਵੇਖ ਲਓ ਵੀ ਅਕਾਲ ਤਖਤ ਦਾ ਜਥੇਦਾਰ ਕੌਂਕੀ, ਉਹਦੀ ਰਿਪੋਰਟ ਆ ਗਈ, ਇਹਨੇ ਠੱਪ ਕਰਤੀ। ਉਹਨਾਂ ਨੇ ਇਹਨੂੰ ਕਿਹਾ ਵੀ ਖਾਲਿਸਤਾਨ ਦਾ ਐਲਾਨ ਕਰ ਦੇਣਾ ਭਿੰਡਰਾਂ ਵਾਲੇ ਨੇ, ਤੇ ਪਾਕਿਸਤਾਨ ਨੇ ਉਹਦੀ।
ਤੁਸੀਂ ਪੁਲਿਸ ਦੇ ਵਿੱਚ ਰਹੇ ਹੋ ਇੰਨਾ ਸਮਾਂ, ਪੁਲਿਸ ਦੇ ਵਿੱਚ ਕੰਮ ਕੀਤਾ, ਤੁਸੀਂ ਸਾਰਾ ਦੇਖਿਆ, ਇਹ ਸੰਤਾਂ ਵਾਲਾ ਵੀ ਫੇਜ਼ ਸੀਗਾ, ਉਸ ਤੋਂ ਬਾਅਦ ਦਾ ਵੀ ਤੁਸੀਂ ਦੱਸ ਰਹੇ ਹੋ ਕਿਸ ਤਰੀਕੇ ਨਾਲ ਸਾਰੀਆਂ ਹੋਈਆਂ। ਜਿਹੜੇ ਮੁੰਡੇ ਇੰਨੇ ਐਨਕਾਊਂਟਰ ਕੀਤੇ ਗਏ, ਖਾਲਿਸਤਾਨੀ ਕਹਿ ਕੇ, ਅੱਤਵਾਦੀ ਕਹਿ ਕੇ,
ਹਾਂਜੀ,
ਉਹ ਕਿਸ ਤਰੀਕੇ ਨਾਲ, ਜਿਵੇਂ ਮੰਨ ਲਓ KPS Gill ਆਏ, ਰਬੈਰੋ ਆਏ।
ਇੱਕ ਤੇ ਦੇਖੋ, ਹਾਂਜੀ ਹਾਂਜੀ, ਮੈਂ ਤੁਹਾਨੂੰ ਗੱਲ ਦੱਸਦਾ, ਜੇ ਕਿਤੇ ਬਲੂ ਸਟਾਰ ਹੋ ਗਿਆ
ਹੂੰ
84 ਤੋਂ ਬਾਅਦ ਕੋਈ ਸਿੱਖ ਅੱਗੇ ਆਉਣੇ ਚਾਹੀਦੇ ਸੀ ਐਜ ਏ ਲੀਡਰ।
ਹੂੰ
ਉਹ ਹੋਰ ਕੋਈ ਬੰਦਾ ਤੇ ਉੱਠਣ ਹੀ ਨਹੀਂ ਦਿੱਤਾ। ਜਿਹੜੇ ਪੈਟ ਬੰਦੇ ਜਿਵੇਂ ਨੰਬਰਦਾਰ ਰੱਖੇ ਸੀ, ਇਸ ਤਰ੍ਹਾਂ ਹੀ ਇਹ ਸਿਆਸੀ ਬੰਦੇ ਨੇ ਸਰਕਾਰੀ ਏਜੰਟ।
ਹੂੰ
ਮੈਂ ਹੁਣ ਕੱਲ ਪਰਸੋਂ ਬੋਲਣ ਡਿਆ ਸੀ, ਗੁਰਦਾਸਪੁਰ ਵਾਲਾ ਸੁੱਖੀ ਰੰਧਾਵਾ, ਸੁੱਖੀ ਰੰਧਾਵਾ ਬੜਾ ਤਗੜਾ ਤੇ ਕਰ ਰਿਹਾ ਸੀ ਇਹਦੇ ਤੇ, ਭਗਵੰਤ ਮਾਨ ਤੇ।
ਸੁੱਖੀ ਰੰਧਾਵਾ, ਹੂੰ
ਸੁੱਖੀ ਰੰਧਾਵੇ ਦਾ ਪਿਓ ਸੰਤੋਖ ਸਿੰਘ ਰੰਧਾਵਾ, ਗਾਤਰਾ ਉਹਨੇ ਵੀ ਠੋਕਿਆ, ਬਲੂ ਸਟਾਰ ਐਕਸ਼ਨ ਹੋਇਆ, ਉਹਨੇ ਲੱਡੂ ਵੰਡੇ, ਕਤਲੇਆਮ ਤੇ ਲੱਡੂ ਵੰਡੇ ਉਹਨੇ, ਸੰਤੋਖ ਸਿੰਘ ਰੰਧਾਵੇ ਨੇ।
ਹੂੰ ਸੰਤੋਖ ਸਿੰਘ ਰੰਧਾਵਾ ਨੇ।
ਹਾਂ, ਉਹ ਕਾਂਗਰਸ ਦਾ ਪ੍ਰਧਾਨ ਸੀ। ਇਹਦਾ ਪਿਓ ਸੰਤੋਖ ਸਿੰਘ ਰੰਧਾਵਾ, ਗੁਰਦਿਆਲ ਸਿੰਘ ਸੀਗਾ ਇੱਥੋਂ ਦਾ ਤਰਨਤਾਰਨ ਲਾਗੇ ਪੰਜ ਪੜਦਾ, MP ਰਿਹਾ, ਤੇ ਦਰਬਾਰਾ ਸਿੰਘ ਇੱਕ ਕਨੀ ਗਰਚਾ ਸੀ ਲੁਧਿਆਣੇ ਵਾਲਾ, ਤੇ ਹੋਰ ਜਿਹੜੇ ਕਾਂਗਰਸੀ 7-8 ਇਕੱਠੇ ਹੋ ਗਏ, ਇੰਦਰਾ ਗਾਂਧੀ ਕੋਲ ਗਏ, ਸ਼ਾਇਦ 10-12 ਇਕੱਠੇ ਹੋ ਗਏ,
ਹੂੰ ਹੂੰ
ਇੰਦਰਾ ਗਾਂਧੀ ਕੋਲ ਗਏ ਤੇ ਸਾਰੇ ਸਿੱਖ ਤੇ ਇੱਥੇ ਇਹਨਾਂ ਗਾਤਰੇ ਪਾਏ ਸਾਰੇ, ਕੋਈ ਦੋ ਚਾਰ ਨੂੰ ਨਹੀਂ, ਇੱਕ ਦੋ ਹੋਣੇ ਬਾਕੀ ਪਾਏ। ਤੇ ਉਹਨੂੰ ਬੀਬੀ ਨੂੰ ਵਧਾਈ ਦਿੱਤੀ ਕਿ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਤੁਸੀਂ ਆ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਹਰਿਮੰਦਰ ਸਾਹਿਬ ਤੇ ਅਟੈਕ ਕੀਤਾ।
ਤੇ ਉਹ ਸੋਚਣ ਲੱਗ ਪਈ ਵੀ ਕੰਮ ਤੇ ਗਲਤ ਹੋਇਆ ਤੇ ਇਹ ਏਡੀ ਉੱਲੂ। ਹੁਣ ਇੰਦਰਾ ਗਾਂਧੀ ਦੀ ਸਿੱਖਾਂ ਬਾਰੇ ਜਾਣਕਾਰੀ। ਪਹਿਲੀ ਗੱਲ ਤੇ ਇੰਦਰਾ ਗਾਂਧੀ ਕਦੀ ਵੀ ਪ੍ਰਧਾਨ ਮੰਤਰੀ ਨਾ ਬਣਦੀ ਜੇ ਉਹ ਕਤਲ ਨਾ ਕਰਾਉਂਦੀ ਉਹਦਾ ਲਾਲ ਬਹਾਦਰ ਸ਼ਾਸਤਰੀ ਦਾ।
ਸ਼ਾਸਤਰੀ।
ਦੋ ਵੱਡੀਆਂ ਤਾਕਤਾਂ ਰਸ਼ੀਆ ਦੀ, ਇੱਕ KGB ਤੇ ਇੱਕ ਅਮਰੀਕਾ ਦੀ ਏਜੰਸੀ, ਕੀ ਕਹਿ ਦਿੰਦੇ ਉਹਨੂੰ?
CIA।
CIA। ਜੋ ਉਹ ਪਿੱਛੇ ਤੋਂ ਕੰਮ ਕਰ ਰਹੀਆਂ, ਇਹ ਸਾਰੀ ਇਹ ਜਿਹੜੀ ਸਾਡੀ ਉਹਦੀ ਨਕਲ ਕਰਦੀ ਹੈ। ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਸੀ, ਉਹਨੂੰ ਪਾਕਿਸਤਾਨ ਦੀ ਜੰਗ ਦੇ ਕੰਪਰੋਮੀ ਉਹਦੇ ਰਾਜੀਨਾਮੇ ਬਹਾਨੇ ਉੱਥੇ ਸੱਦਿਆ ਤੇ KGB ਨੇ ਉਹਨੂੰ ਜ਼ਹਿਰ ਦੇ ਦਿੱਤਾ। ਤੇ ਜ਼ਹਿਰ ਦੇਣ ਵਾਲੇ ਬੰਦੇ ਵੀ ਵੇਖ ਲਓ, ਜਿਨ੍ਹਾਂ ਏਜੰਸੀ ਨੇ ਦਿੱਤਾ ਤੇ ਜਿਹੜੇ ਨਾਲ ਉਹਦੇ ਲਾਂਗਰੀ ਨੇ ਘੱਲੇ, ਉਹਨਾਂ ਜ਼ਹਿਰ ਦਿੱਤਾ।
ਰਸ਼ੀਆ ਦੀ ਏਜੰਸੀ ਨੇ ਦਿੱਤਾ।
ਉਹਦੇ ਪੱਕੇ ਖਾਣਾ ਬਣਾਉਣ ਵਾਲੇ ਗਏ ਨਾ ਇੰਡੀਆ ਚੋਂ, ਉਹਨਾਂ ਦੇ ਰਾਹੀਂ ਉਹਨੂੰ ਜ਼ਹਿਰ ਦਿੱਤਾ ਗਿਆ।
ਪੱਕੇ ਖਾਣਾ ਬਣਾਉਣ ਵਾਲੇ ਸੀ ਜਿਹੜੇ ਨਾਲ।
ਜੇ ਉਹਨੂੰ ਜ਼ਹਿਰ ਨਾ ਦਿੱਤਾ ਜਾਂਦਾ, ਉਹ ਜਿੰਦਾ ਰਹਿੰਦਾ ਤੇ ਚਲੋ 5 ਸਾਲ 10 ਸਾਲ ਕੱਢਦਾ ਤੇ ਓਨੇ ਚਿਰ ਨੂੰ ਕੋਈ ਹੋਰ ਬਣ ਜਾਂਦਾ। ਰਸ਼ੀਆ ਦੀ ਏਜੰਸੀ ਦੇ ਰਿਕਾਰਡ 'ਚ ਆ ਵੀ ਇੰਦਰਾ ਗਾਂਧੀ ਤੇ ਕਈ ਮੰਤਰੀ ਪੇਡ ਸੀ, ਤਨਖਾਹ ਲੈਂਦੇ ਸੀ, ਤੋਂ ਪੈਸਾ ਲੈਂਦੇ ਸੀ ਰਸ਼ੀਆ ਤੋਂ।
ਰਸ਼ੀਆ ਤੋਂ।
ਤੇ ਰਸ਼ੀਆ ਦੇ ਦੇਖ ਲਓ ਵੀ ਸਿਰਫ ਉਹਨਾਂ ਦੇ ਨਾਲ ਕਰਕੇ ਹੀ ਆਹ ਚਾਲ ਚੱਲੀ ਗਈ ਬਲੂ ਸਟਾਰ ਰਾਤ। ਰਸ਼ੀਆ ਨੇ ਕੀ ਕਿਹਾ ਇਹਨਾਂ ਨੂੰ ਕਿ ਤਿਆਰੀ ਤੇ 2-3 ਸਾਲ ਤੋਂ ਹੀ ਚੱਲ ਰਹੀ ਸੀ, ਆਰਮੀ ਦੇ ਵਿੱਚ ਇੱਕ ਬਣਾ ਕੇ ਮਾਡਲ ਕੀਤਾ ਜਾ ਰਿਹਾ ਸੀ।
ਮਾਡਲ ਬਣਾ ਕੇ
ਉਹਨਾਂ ਨੇ ਇਹਨੂੰ ਕਿਹਾ ਵੀ ਖਾਲਿਸਤਾਨ ਦਾ ਐਲਾਨ ਕਰ ਦੇਣਾ ਭਿੰਡਰਾਂ ਵਾਲੇ ਨੇ ਤੇ ਪਾਕਿਸਤਾਨ ਨੇ ਉਹਦੀ ਹਮਾਇਤ ਕਰ ਦੇਣੀ ਹੈ, ਤੇ ਉੱਥੇ ਹਮਲਾ ਕਰਤਾ।
ਹਮਾਇਤ ਕਰ ਦੇਣੀ ਆ।
ਹੁਣ ਤੁਸੀਂ ਇੱਥੇ ਟੈਂਕਾਂ ਨਾਲ ਇੱਧਰ ਉੱਧਰ ਕਰ ਰਹੇ ਹੋ ਤੇ ਪਾਕਿਸਤਾਨ ਤੇ ਤਾਂ ਤੁਹਾਡੇ ਕੋਲ ਹੋਇਆ ਨਾ, ਉੱਥੇ ਟੈਂਕ ਨਹੀਂ ਚੱਲੇ। ਉੱਥੇ ਟੈਂਕ ਕਿੱਧਰ ਗਏ? ਤੁਸੀਂ ਉਹਨਾਂ ਨੂੰ ਅਰੈਸਟ ਕਰਨ ਮੀਨ ਤੇ ਉਹਨਾਂ ਨੂੰ ਮਾਰਨਾ ਸੀ, ਅਰੈਸਟ ਕਰਨਾ ਹੁੰਦਾ ਤਾਂ ਕਰ ਸਕਦੇ ਸੀ।
ਪੁਲਿਸ ਮੁਲਾਜ਼ਮਾਂ ਦੇ ਮਨਾਂ ਦੇ ਵਿੱਚ ਕੀ ਸੀ ਜਦੋਂ ਅਟੈਕ ਹੋਇਆ?
ਦੇਖੋ ਪੁਲਿਸਮੈਨ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਇਹ ਤਬਕਾ ਨਾ ਪੁਲਿਸਮੈਨ ਦਾ ਇੰਸਪੈਕਟਰ ਰੈਂਕ ਤੱਕ, ਤੇ ਇਹਨਾਂ ਦੀ ਤੇ ਨੌਕਰੀ ਇੱਕ ਮਜਬੂਰੀ ਹੋ ਜਾਂਦੀ ਹੈ। ਤੇ ਜਦੋਂ ਇਸ ਲਾਈਨ 'ਚ ਪੈ ਜਾਂਦੇ ਆ ਤੇ ਜੇ ਛੱਡਦੇ ਆ ਤੇ ਉਹਨਾਂ ਦਾ ਕੋਈ ਹੋਰ ਨਹੀਂ ਹੁੰਦਾ, ਕੋਈ ਵੀ ਨਹੀਂ ਆਪਸ਼ਨ, ਉਹਨਾਂ ਦੀ ਉਮਰ ਵੀ ਲੰਘ ਚੁੱਕੀ ਹੁੰਦੀ, ਕੋਈ ਹੋਰ ਸਰਵਿਸ ਕਰ ਨਹੀਂ ਸਕਦੇ, ਫਿਰ ਉਹਨਾਂ ਨੂੰ ਕਰਨੀ ਪੈਂਦੀ ਹੈ।
ਕੋਈ ਹੀਲਾ ਵਸੀਲਾ ਨਹੀਂ ਹੁੰਦਾ ਹੋਰ ਕੋਈ।
ਤੇ ਉਹ ਤੇ ਇੱਕ ਕਿਸਮ ਦੇ ਬਹੁਤ ਹੀ ਜ਼ਿਆਦਾ, ਮੈਂ ਤਾਂ ਕਿਹੜੇ ਸ਼ਬਦਾਂ ਨਾਲ ਕਰਾਂ ਵੀ ਇੰਨੇ ਆਰਡਰ ਦੇ ਹੁੰਦੇ ਆ ਵੀ ਜੋ ਉੱਤੋਂ ਆਰਡਰ ਮਿਲ ਗਿਆ ਉਹ ਕਰ ਦੇਣਾ ਕਰ ਦੇਣਾ।
ਲਾਚਾਰ ਕਹਿ ਲਈਏ।
ਫਿਰ ਉਹਨਾਂ ਚੋਂ ਇਹ 2-3% ਇਹ ਕੱਢ ਲੈਂਦੇ ਆ ਬੰਦੇ ਲਾਲਚੀ ਜ਼ਿਆਦਾ ਤੇ ਚਾਪਲੂਸ, ਉਹਨਾਂ ਕੋਲ ਇਹ ਕਤਲ ਕਰਾਈ ਜਾਂਦੇ ਆ।
ਜਿਹੜੇ ਯੈਸ ਮੈਨ ਹੁੰਦੇ ਨੇ।
ਹਾਂ, ਲਾਲਚੀ ਵੀ ਉਹਨਾਂ ਨੂੰ ਖੁੱਲ੍ਹ ਦੇਣੀ ਵੀ ਲੁੱਟ ਖੋਹ ਔਰ ਪੈਸਾ ਕਮਾਓ ਤੇ ਕਤਲ ਕਰੋ। ਇਸ ਤਰ੍ਹਾਂ ਪੰਜਾਬ 'ਚ ਕਤਲੇਆਮ ਹੋਇਆ ਸ਼ਰੇਆਮ। ਜੇ ਇਹ ਸੰਤਾਂ ਦੀ ਝੂਠੀ ਅਫਵਾਹ ਨਾ ਫੈਲਾਉਣ ਵੀ ਪਾਕਿਸਤਾਨ, ਬੜੇ ਨੌਜਵਾਨ ਮਾਝੇ ਦੇ ਪਾਕਿਸਤਾਨ ਚਲੇ ਗਏ, ਸੰਤ ਉੱਥੇ ਬੈਠੇ ਬਾਰਡਰ ਟੱਪ ਕੇ। ਕੋਈ ਕਿਹੜੇ ਸੰਤ ਸੀ ਉਹ ਵੀ, ਕਿਹੜਾ ਇਹਨਾਂ ਨੂੰ ਅਸਲਾ ਉਸਲਾ ਦਿੰਦੇ ਸੀ, ਉਹ ਵੀ ਭੈਣ ਸੀ, ਉਹਨਾਂ ਦੇ ਪੈਸਿਆਂ ਪੂਸਿਆਂ ਨੂੰ ਇਹਨਾਂ ਨੂੰ ਦਿੱਤਾ ਜੇ ਸਾਲਟਾਂ ਸੂਲਟਾਂ ਦਿੱਤੀਆਂ। ਤੇ ਆ ਜੇ ਜੀਂਦੇ ਆ ਦਲਜੀਤ ਸਿੰਘ ਬਿੱਟੂ ਵਰਗੇ ਵਿਚਾਰੇ, ਕੁੱਕੀ ਗਿੱਲ ਵਰਗੇ। ਹੁਣ ਜਿਹੜਾ ਬਾਦਲ ਤੇ ਸਰਕਾਰੀ ਦਲ ਸੀ, ਅੱਜ ਵੀ ਆ, ਉਹਦੇ ਅਗੇਂਸਟ ਜਿਹੜਾ ਹੋਇਆ ਉਹ ਵੀ ਸਰਕਾਰੀ ਦਲ ਮਾਨ ਦਾ। ਜੇ ਦਲ ਹੁੰਦਾ ਤੇ ਇਹਨਾਂ ਬੰਦਿਆਂ ਨੂੰ ਨਾਲ ਰਹਿੰਦਾ, ਪੜ੍ਹੇ ਲਿਖੇ ਬੰਦੇ ਸੀ ਐ ਉਹ ਆਲਮਾਨ।
ਜਿਹੜੇ ਐਨਕਾਊਂਟਰ ਹੋਏ, ਆਪਾਂ ਗੱਲ ਕਰ ਰਹੇ ਸੀ, ਜਿਹੜੇ ਐਨਕਾਊਂਟਰ ਹੋਏ, ਝੂਠੇ ਐਨਕਾਊਂਟਰ ਹੋਏ, ਜਸਵੰਤ ਸਿੰਘ ਖਾਲੜਾ ਉਹਨਾਂ ਨੇ ਜਿਹੜਾ ਉਹਨਾਂ ਦੀ ਸਾਰੀ ਪੈਰਵਾਈ ਕੀਤੀ, 25,000 ਲਾਸ਼ਾਂ ਉਹਨਾਂ ਨੇ ਲੱਭ ਲਈਆਂ ਸੀ, ਖੌਰੇ ਹੋਰ ਕਿੰਨੀਆਂ ਲੱਭਣੀਆਂ ਸੀ ਹਾਲੇ ਜੇ ਉਹ ਰਹਿ ਜਾਂਦੇ।
ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ ਵੀ ਉਹ ਤੇ ਲੱਭੀਆਂ। ਜਦੋਂ ਲੱਭੀਆਂ ਉਦੋਂ ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਨੂੰ ਮਾਰ ਦਿੱਤਾ। ਉਦੋਂ ਬਾਅਦ ਖਾਲੜੇ ਨੂੰ ਮਾਰਤਾ। ਤੇ ਉਦੋਂ ਬਾਅਦ 5 ਸਾਲ, 2-3 ਸਾਲ ਬਾਅਦ ਹੀ ਉਹਦੇ ਮਰੇ ਤੋਂ, ਖਾਲੜੇ ਦੇ ਸਾਲ 2 ਸਾਲ ਬਾਅਦ 97 ਹੀ ਸਰਕਾਰ ਬਣੀ ਬਾਦਲ ਦੀ। ਤੇ ਬਾਦਲ ਨੇ ਕਿਹਾ ਵੀ ਮੈਂ ਜਿਹਨੇ ਵੀ ਕਤਲ ਹੋਏ ਆ ਸਾਰਿਆਂ ਦੀ ਕਾਰਵਾਈ ਕਰਾਂਗੇ।
ਸਾਰੇ
ਸਾਰਾ ਕੁਝ ਠੱਪ ਕਰਤਾ।
ਬਾਦਲ ਨੇ ਤੇ ਸਾਰਾ ਰਿਕਾਰਡ ਜੋ ਕੇਸਾਂ ਸੀ ਠੱਪ ਕਰਤੀਆਂ। ਵੇਖ ਲਓ ਵੀ ਅਕਾਲ ਤਖਤ ਦਾ ਜਥੇਦਾਰ ਕੌਂਕੀ, ਉਹਦੀ ਰਿਪੋਰਟ ਆ ਗਈ, ਇਹਨੇ ਠੱਪ ਕਰਤੀ। ਉਹ ਜਿਹੜੇ ਉਹਨਾਂ ਕੱਢੇ 25,000, ਉਹ ਤੇ ਰਿਕਾਰਡ ਸੀਗੇ, ਉਹ ਕਿਹੜੇ ਛਿਪ ਗਏ? ਖਾਲੜਾ ਹੀ ਮਰ ਗਿਆ ਨਾ। ਇਹ ਉਹਨਾਂ ਤੇ ਪਰਚੇ ਦਰਜ ਕਰਦੇ। ਇਹਨਾਂ ਦਾ 5-7 ਦਿਨ ਦਾ ਕੰਮ ਸੀ ਪਰਚੇ ਦਰਜ ਕਰਨ ਦੇ। ਆ ਵੀ ਜਿਹੜੇ ਹਾਲਾਤ ਬਣੇ ਆ ਨਾ, ਜਦੋਂ ਪੰਜਾਬ ਨੂੰ ਬਰਬਾਦ ਕਰਨਾ ਤੇ ਉਹਦੇ 'ਚ ਇਹ ਕੈਮੀਕਲ ਆਉਂਦਾ ਚਿੱਟਾ, ਉਹਦੇ 'ਚ ਇਹ ਘਾਤਕ ਪਾਉਣ ਲੱਗੇ ਵੀ ਆਦੀ ਵੀ ਹੋ ਜਾਣ ਤੇ ਮਰ ਵੀ ਜਾਣ। ਹੁਣ ਚਿੱਟੇ ਨਾਲ ਮਰ ਵੀ ਰਹੇ ਆ, ਆਦੀ ਵੀ ਹੋ ਰਹੇ ਆ।
ਜਿਵੇਂ ਪਹਿਲਾਂ ਅੱਤਵਾਦ ਦਾ ਜਿਹੜਾ ਉਹ ਸੀ ਸਾਰਾ, ਉਹਦੇ ਵਿੱਚ ਕਿਹਾ ਗਿਆ ਵੀ ਨੌਜਵਾਨ ਮਰੇ ਆਪਣੇ ਪੰਜਾਬ ਦੇ। ਉਸ ਤੋਂ ਬਾਅਦ ਗੈਂਗਸਟਰਵਾਦ ਆਇਆ। ਜਿਹੜਾ ਗੈਂਗਸਟਰਵਾਦ ਆਇਆ, ਗੈਂਗਸਟਰਵਾਦ ਦੇ ਵਿੱਚ ਜਿੰਨੇ ਨੌਜਵਾਨ ਮਰੇ ਸਾਰੇ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਸ਼ੇਰਾ ਵੀ ਹੋ ਗਿਆ, ਤੁਹਾਡਾ ਬੇਟਾ ਹੋ ਗਿਆ, ਜੈਪਾਲ ਹੋ ਗਿਆ, ਜਾਂ ਸਾਰੇ
ਮੈਂ ਤੁਹਾਨੂੰ ਦੱਸਦਾ ਆ ਜਿਹੜਾ ਗੈਂਗਸਟਰਵਾਦ ਆ ਨਾ, ਮੈਂ ਤੁਹਾਨੂੰ ਗੱਲ ਦੱਸਦਾ, ਗੈਂਗਸਟਰਵਾਦ ਤੇ ਸ਼ੁਰੂ ਹੀ ਫਿਰੋਜ਼ਪੁਰ ਜ਼ਿਲ੍ਹੇ ਤੋਂ ਹੋਇਆ।
ਐਡੇ ਟੌਪ ਦੇ ਪਲੇਅਰ ਸੀ ਇਹ।
ਜੇ ਗੈਂਗਸਟਰ ਜਿਹੜੇ ਪੜ੍ਹੇ ਲਿਖੇ ਜਾਂ ਚੰਗੇ ਘਰਾਂ ਦੇ, ਜਿਹੜੇ ਇਕੱਲੇ ਫਿਰੋਜ਼ਪੁਰ ਦੇ ਸੀ, ਬਾਕੀ ਨਹੀਂ ਸੀ।
ਚੰਗੇ ਘਰਾਂ ਦੇ ਮੁੰਡੇ ਜਿਹੜੇ
ਬਾਕੀ ਸਾਰੇ ਪੰਜਾਬ ਦੇ, ਕੋਈ ਇੱਕ ਅੱਧਾ ਉਹ, ਬਾਕੀ ਤੇ ਉਹ ਹੀ ਜਨਤਾ ਉਹ ਗੈਂਗਸਟਰ ਚ ਕਰਤੀ। ਇਹਨਾਂ ਨੂੰ ਵੀ ਨਾਂ ਗੈਂਗਸਟਰ ਦਿੱਤਾ ਗਿਆ। ਇਹ ਕਿੱਥੋਂ ਸ਼ੁਰੂ ਹੋਇਆ? Dimpy Chand Bhan MLA ਦੀ ਇਲੈਕਸ਼ਨ ਚ ਖੜ ਗਿਆ ਮਾਨ ਅਕਾਲੀ
ਮਾਨ ਅਕਾਲੀ।
ਤੇ ਉਹਦੇ ਜਿੱਤਣ ਦੇ 100% ਚਾਂਸ ਸੀਗੇ।